ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤੇ ਅੱਗੇ ਵੀਰ ਆਪਾਂ ਨੇ ਅੱਜ ਟਰੈਕਟਰ ਦਿੱਤਾ ਵੀਰ ਨੂੰ ਉਨਾਹਠ ਗਿਆਰਾਂ, ਤੇ ਟਰੈਕਟਰ ਦਾ ਸੌਦਾ ਬਹੁਤ ਦਿਨ ਦਾ ਹੋਇਆ ਬਾਈ ਇਹਨਾਂ ਨਾਲ, ਤੇ ਉਹਨਾਂ ਮਹੀਨੇ ਦੇ ਉੱਪਰ ਹੀ ਹੋ ਗਿਆ। ਤੇ ਅੱਜ ਬਾਈ ਨੇ ਲੈਣਾ ਆਇਆ, ਬਾਈ ਨੇ ਆਏ ਬਾਈ ਗੜ੍ਹ ਸ਼ੰਕਰ ਏਰੀਏ ਤੋਂ, ਤੇ ਬਾਈ ਇਹਨਾਂ ਕੋਲ ਪੰਜ ਛੇ ਟਰੈਕਟਰ ਤਿਆਰ ਕਾਰ ਬਾਈ ਇਹਨਾਂ ਨੇ ਫੋਰਡ ਲਿਆਂਦਾ ਵਾ ਨਾਲ, ਇੱਥੇ ਹੀ ਆਏ। ਤੇ ਆਹ ਟਰੈਕਟਰ ਬਾਈ ਇਹਨਾਂ ਨੇ ਕਰਾਉਣਾ ਤਿਆਰ।
ਹੋਰ ਤਿਆਰ ਕਰਾਇਆ ਵਾ ਇਹ ਹੁਣ ਤੇ ਦੇ ਤੇ ਲੈ ਗਿਆ ਇਹ।
ਹਾਂ, ਆਹ ਬਾਈ ਇਹਨਾਂ ਨੇ ਆਪਾਂ ਤੇ ਲਿਆ ਟਰੈਕਟਰ, ਤੇ ਮਤਲਬ ਕਿ ਛਿਆਨਵੇਂ ਮਾਡਲ ਹੈ, ਆਪਾਂ ਨੇ ਵਿੱਚੇ ਕੱਟਿਆ ਤਾ ਟਰੈਕਟਰ।
ਅੱਛਾ
ਤੇ ਇਹਦੀ ਮੈਂ ਵੀਡੀਓ ਪਾਈ ਸੀ, ਬਾਈ ਨੇ ਫੋਨ ਤੇ ਹੀ ਦੇਖ ਕੇ ਐਂ ਕਹਿਤਾ ਤਾ ਵੀ ਵੀ ਮੈਂ ਅੱਜ ਲੇਟ ਆਉਣਾ ਬਾਹਰੋਂ, ਜਿੱਦਣ ਆ ਕੇ ਦਿੱਤਾ ਆ ਕੇ ਲੈ ਜਾਊਂਗਾ। ਤੇ ਅੱਜ ਬਾਈ ਨੇ ਲੈਣ ਆਏ ਸਾਰੇ ਆਪਣੇ ਤੁਹਾਡੀਆਂ ਵੀਡੀਓ ਸਾਰਿਆਂ ਨੂੰ ਦੇਖਦੇ ਆ, ਤੇ ਬਾਈ ਦੀ ਆਹੀ ਤਮੰਨਾ ਦੀ ਵੀ ਜਾ ਕੇ ਵੀਡੀਓ ਬਣਾ ਕੇ ਆਉਣੀ ਆ, ਤਾਂ ਹੀ ਬਾਈ ਆਇਆ ਵਾ।
ਅੱਛਾ ਅੱਛਾ ਅੱਛਾ। ਧੰਨ ਆ ਬਾਈ ਬਾਈ ਦਾ ਬਹੁਤ।
ਬਹੁਤ ਬਹੁਤ ਧੰਨਵਾਦ ਆ।
ਬਾਕੀ ਬਾਈ ਟਰੈਕਟਰ ਜੱਗੂ ਤੇਰਾ ਵਧੀਆ ਸਾਫ ਪੂਰਾ ਐਨ ਐਚ ਐਮ ਟੀ।
ਪਹਿਲਾਂ ਫੇਰਾ ਕਹਿੰਦੇ ਮਾਲਾ ਪਿੰਡ ਚ ਪਾਉਣਾ ਹੈ ਟਰੈਕਟਰ, ਬਾਈ ਤਾਂ ਹੀ ਲੈ ਕੇ ਆਇਆ ਵੀ ਫੇਰਾ ਪਵਾ ਕੇ ਫਿਰ ਮਾਲਾ ਚ ਫੇਰ ਲੈ ਕੇ ਜਾਣਾ ਹੈ।
ਬਾਈ ਆਇਆ ਵੀ ਟਰੈਕਟਰ ਪਰ ਹੈ
ਨਾਟ ਗਿਆਰਾਂ ਆਪਣੇ ਏਰੀਆ 'ਚ ਹੈ ਹੀ ਹੈ ਨਾ।
ਟਰੈਕਟਰ ਲੈ ਕੇ ਆਇਆ ਬਾਈ ਨੇ ਗੜ ਗੜ
ਆ ਟਰੈਕਟਰ ਲੈ ਕੇ ਆਇਆ। ਆ ਵੀ ਟਰੈਕਟਰ ਤੁਹਾਨੂੰ ਦਿਖਾ ਦਿੰਦੇ, ਇਹ ਤਿਆਰ ਕਰਾਇਆ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਇਹ ਤਾਂ ਤਿਆਰ, ਸਾਰੇ ਹੀ ਤਿਆਰ ਹੋ ਕੇ ਆਉਂਦੇ ਉਹਦੇ ਕੋਲ ਨੂੰ, ਇਹੀ ਖਿੱਚ ਦਾ ਕੇਂਦਰ ਬਣਿਆ ਪਾ ਹੁਣ।
ਹੂੰ
ਅੱਗੇ ਬਾਈ ਜਿੰਨੇ ਦਾ ਨਵਾਂ ਛੱਤੀ ਤੀਹ ਆਉਂਦਾ ਹਾਲੈਂਡ ਸਾਢੇ ਨੌ ਲੱਖ ਦਾ, ਉਹਦੇ ਨਾਲੋਂ ਵੱਧ ਉੱਪਰ ਲਾਤੇ।
ਹੂੰ ਉੱਪਰ ਲਾਤਾ ਉਹਨਾਂ ਬੱਲੇ।
ਦਿਖਦਾ ਹੀ ਲੱਗਿਆ ਹੋਇਆ, ਲੱਗਿਆ ਹੋਇਆ ਦਿਖਦਾ ਹਨ ਵੀ ਕੋਈ ਗੱਲਬਾਤ।
ਫੋੜ ਦੇਖਦੇ ਆ ਫੋੜ।
ਹਸਵੀਰ ਦਾ ਅੱਖ ਵੀ ਨਹੀਂ ਝਮਕਦਾ ਇੱਧਰ, ਟਰੈਕਟਰ ਕਿਹਨੂੰ ਨੂੰ ਦੇਖੀ ਜਾਂਦਾ, ਪੁੱਛਦਾ ਵੀ ਨਹੀਂ ਵੀ ਕਿਹਦਾ ਕਿਹਦਾ ਨਹੀਂ ਕੌਣ, ਅੱਖ ਨਹੀਂ ਝਮਕਦਾ, ਦਿਖਦਾ ਟਰੈਕਟਰ।
ਨਾ ਨਾ ਵਧੀਆ ਬਹੁਤ। ਵਿੱਕੀ ਬਾਈ ਲਿਆਇਆ।
ਬਾਕੀ ਭਾਈ ਇੱਕ ਟਰੈਕਟਰ ਹੋ ਖੜਾ,
ਮੈਂ ਲਿਆਇਆ
ਇੱਕ ਟਰੈਕਟਰ ਆ ਬਾਈ,
ਇਹ ਜਵਾਕ ਹੈ ਜੀ, ਇਹ ਜਵਾਕ ਹੈ, ਇਹਦਾ ਸਾਫ ਤਬ ਗਿਆ।
ਇਹ ਇਹ ਬਾਈ ਆਪਣਾ ਹੀ ਆ, ਇਹ ਜਾਣੀ ਕਿ ਟਰੈਕਟਰ ਸੇਲ ਤੇ ਆ, ਇਹ ਵੀ ਤਿਆਰ ਕਰਾਇਆ ਆਪਾਂ ਨੇ।
ਇਹ ਭਾਈ ਸੇਲ ਤੇ ਹੈ ਭਾਈ ਦਾ। ਜੇ ਕੋਈ ਭਾਈ ਚਾਹਵਾਨ ਲੈਣ ਦਾ।
ਇਹਦਾ ਮਤਲਬ ਕਿ ਅੱਗੇ ਵੀਰੇ ਇੰਜਣ ਦਾ ਸਾਰਾ ਕੰਮ ਟੋਟਲੀ ਨਵਾਂ ਕਰਾਇਆ, ਬਾਕੀ ਟਾਇਰ ਟੂਰ ਪਾਇਆ, ਰੰਗ ਰੂੰਗ ਕਰਾਇਆ ਟਰੈਕਟਰ ਨੂੰ, ਤੇ ਮਾਡਲ ਤਾਂ ਪੁਰਾਣਾ ਹੀ ਆ ਇਹ, ਤੇ ਉਹ ਠੀਕ ਆ, ਇੰਜਣ ਗੇਅਰ ਦਾ ਪੂਰਾ ਓਕੇ ਆ ਟਰੈਕਟਰ।
ਹੂੰ
ਮਤਲਬ ਕਿ ਸ਼ੌਂਕ ਵਾਲੀ ਲਊਗਾ ਜਿਹੜਾ ਲਊਗਾ ਜੀ।
ਦਿਖਦਾ ਟਰੈਕਟਰ ਸਾਫ।
ਹਾਂ,
ਇਹ ਬਤਾਊਗਾ ਬਾਈ।
ਇਹ ਬਕਾਊ ਭਾਈ ਜਿਹੜਾ ਚਾਹਵਾਨ ਆ ਲੈਣ ਦਾ,
ਬਾਕੀ ਆ ਜਾਓ ਲੈ ਤੋਰੀਏ ਬਾਈ ਨੂੰ, ਆ ਜਾਓ ਬਣਾ ਕੇ ਬਾਈ ਨੂੰ ਬੁਲਾਓ, ਬਾਈ ਨੂੰ ਬੁਲਾਓ
ਕੋਈ ਭਾਈ ਚਾਹਵਾਨ ਹੋਵੇ ਟਰੈਕਟਰ ਲੈਣ ਦਾ। ਹਾਂ, Massey ਫਰਗੂਸਨ ਪੈਂਤੀ।
ਹੈਂ?
ਜਦੋਂ ਭਾਈ ਜੱਗੂ ਨੂੰ ਫੋਨ ਕਰ ਲਿਓ।
ਆ ਵੀ ਤਿਆਰ ਕਰਾਉਣਾ। ਇਹ Massey ਨੰਬਰ ਬਾਈ ਨੇ ਕਈ ਲੈ ਪਏ ਟਰੈਕਟਰਾਂ ਦੇ ਡੀਵੀ ਅਠਾਈ ਤਿਆਰ ਕਰਾਇਆ ਪਿਆ ਇੱਕਦਮ।
ਬਾਈ, ਆ ਜਾਓ ਇੱਥੇ ਨੂੰ ਆ ਜਾਓ।
ਜਿਹੜੇ ਪੁਰਾਣੇ ਕਹਿੰਦੇ ਪੁਰਾਣੇ ਟਰੈਕਟਰ ਸਾਰੇ ਹੀ ਤਿਆਰ ਕਰਾ ਕੇ ਖੜਾ ਲੈਣੇ ਵੀ ਇਹਨਾਂ ਦੇ ਸਿਰ ਪਰੇ ਕੰਮ ਚੱਲਿਆ ਵਾ ਪਹਿਲਾਂ ਖੇਤੀ ਦਾ, ਹੁਣ ਕਹਿੰਦੇ ਵੀ ਸੰਭਾਲ ਕੇ ਰੱਖਣੇ ਆ। ਉਸ ਹਿਸਾਬ ਨਾਲੇ ਚੱਲਦੇ ਚੱਲਦੇ ਹੁਣ ਅੱਜ ਉਨਾਹਠ ਗਿਆਰਾਂ ਦੀ ਵਾਰੀ ਆ ਗਈ ਤੇ ਕਹਿੰਦੇ ਇਹਨੂੰ ਵੀ ਤਿਆਰ ਕਰਾ ਕੇ ਖੜਾ ਦੇਣਾ ਹੁਣ।
ਉਹ।
ਤੇ ਅੱਗੇ ਵੀਰ ਆ ਬਾਈ ਨੇ ਪਹੁੰਚੇ ਨੇ ਆਪਣੇ ਕੋਲ ਗੜ੍ਹ ਸ਼ੰਕਰ ਤੋਂ, ਇਹਨਾਂ ਨੇ ਲਿਆ ਟਰੈਕਟਰ।
ਵਧਾਈਆਂ ਬਾਈ ਟਰੈਕਟਰ ਦੀਆਂ ਬਹੁਤ ਬਹੁਤ।
ਤੁਹਾਨੂੰ ਵੀ ਯਾਰ ਬਹੁਤ ਬਹੁਤ ਵਧਾਈਆਂ ਭਾਜੀ ਤੁਸੀਂ।
ਧੰਨਵਾਦ ਵੀ ਬਾਈ ਨਾਲ ਦਾ ਬਾਈ, ਸਪੈਸ਼ਲ ਇੰਨੀ ਦੂਰੋਂ ਟਰੈਕਟਰ ਲੈ ਕੇ ਆਏ ਆ ਬਾਈ ਨੇ।
ਹਾਂ ਹਾਂ
ਤੇ ਟਰੈਕਟਰ ਦਾ ਬਾਈ ਨੇ ਬਹੁਤ ਦਿਨ ਦਾ, ਜਿੱਦਣ ਵੀਡੀਓ 'ਚ ਦੇਖ ਕੇ ਬਾਈ ਨੇ ਬਿਨਾਂ ਦੇਖੇ ਹੀ, ਮੈਂ ਕਿਹਾ ਬਾਈ ਆ ਕੇ ਪਹਿਲਾਂ ਦੇਖਦਾ ਲਓ ਟਰੈਕਟਰ।
ਹਾਂਜੀ।
ਕਹਿੰਦਾ ਯਾਰ ਵੀ ਅਸੀਂ ਤਾਂ ਤਿਆਰੇ ਕਰਾਉਣਾ, ਜੋ ਪੈਸੇ ਲੱਗਣੇ ਵੀ ਦੇਖਣਾ ਕੁਛ ਨਹੀਂ, ਵੀ ਤੇਰੇ ਤੇ ਭਰੋਸਾ ਹੀ ਆ, ਕੋਈ ਗੱਲ ਨਹੀਂ।
ਹੂੰ ਵਿਸ਼ਵਾਸ ਪੇ ਦੁਨੀਆ ਕਾਇਮ ਆ, ਸਾਰੀ ਗੱਲ ਇੱਥੇ ਆ।
ਹੂੰ ਹੂੰ
ਚੱਲ ਬਰਕਤ ਕਰੇ ਬਾਈ ਕੋਲ ਜਾ ਕੇ, ਜੋ ਉਮੀਦਾਂ ਰੱਖ ਕੇ ਇਹਨਾਂ ਨੇ ਤਿਆਰ ਕਰਾਉਣਾ ਉਹ ਤੋਂ ਉੱਪਰੇ ਜਾਵੇ ਥੋੜਾ ਜਿਹਾ।
ਬਾਕੀ ਬਾਈ ਬਾਈ ਨੇ ਹੋਰ ਵੀ ਬਹੁਤ ਟਰੈਕਟਰ ਮਹਿੰਗੇ ਮਹਿੰਗੇ ਤਿਆਰ ਖੜੇ ਵੇ, ਡੀ ਟੀ ਅਠਾਈ ਜਿਹੜੇ ਆਪਾਂ ਨੂੰ ਜਿਹੜੇ ਆਪਣੇ ਏਰੀਏ 'ਚ ਨਹੀਂ ਵੀ ਹੈਗੇ, ਉਹ ਵੀ ਟਰੈਕਟਰ ਬਾਈ ਕੋਲ ਖੜੇ ਆ ਘਰ।
ਹਾਂ ਹਾਂ, ਇਹਨਾਂ ਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਬਿਲਕੁਲ।
ਹਾਂ, ਸ਼ੌਂਕ ਇਹਨਾਂ ਨੂੰ ਟਰੈਕਟਰ ਸੰਭਾਲਣ ਦਾ, ਰੱਖਣ ਦਾ, ਤਾਂ ਆਪੇ ਦੌੜ 'ਚ ਲੱਗੇ ਹੋਏ ਆ। ਜਿੱਥੇ ਪਤਾ ਲੱਗਦਾ ਵੀ ਪੁਰਾਣਾ ਟਰੈਕਟਰ ਖੜਾ, ਉੱਥੇ ਹੀ ਸੌਦਾ ਮਾਰ ਲੈਣਾ ਵੀ ਹਾਂ।
ਆਜੋ ਬਾਈ, ਮਾੜਾ ਜਿਹਾ ਦੱਸ ਦਿਓ ਤੁਸੀਂ ਟਰੈਕਟਰ ਬਾਰੇ ਵੀ।
ਹਾਂ,
ਆ ਬਾਈ ਕਹਿੰਦਾ ਵੀ ਟਰੈਕਟਰ ਮੈਂ ਸੱਤਰ ਹਜ਼ਾਰ ਦਾ ਹੀ ਲਿਆ ਦਾ,
ਯਾਰ ਕੈਮਰੇ ਅੱਗੇ ਸਾਡਾ ਅਭਿਆਸ ਨਹੀਂ ਬਾਹਲਾ ਬੋਲਣ ਦਾ।
ਲੈ ਇਹਨੂੰ ਸੱਤਰ ਹਜ਼ਾਰ ਦਾ ਪੱਕਾ ਕੌਣ ਕਹਿ ਦੂ ਇਹਨੂੰ ਵੀ ਸੱਤਰ ਹਜ਼ਾਰ ਦਾ ਲੱਤਾ ਹੋਊਗਾ
ਇਹ ਜਮਾਂ ਹੀ ਸਕ੍ਰੈਪ ਦਾ ਸੱਤਰ ਹਜ਼ਾਰ ਦਾ ਲਿਆ ਦਾ ਟਰੈਕਟਰ।
ਉੱਪਰ ਵੀ ਕਿੰਨੇ ਲੱਗੇ ਆ?
ਅੱਜ ਦੀ ਡੇਟ 'ਚ, ਦੇਖ ਲਓ ਕਿੱਥੇ।
ਉੱਪਰ ਉੱਪਰ ਦਾ ਮੈਂ ਤੁਹਾਨੂੰ ਦੱਸਿਆ, ਮੈਂ ਦੱਸ ਨਹੀਂ ਦਿੱਤਾ ਵੀ ਜਿੰਨੇ ਦਾ ਨਵਾਂ ਹੌਲੈਂਡ ਸਾਢੇ ਨੌ ਲੱਖ ਦਾ, ਉਹਦੇ ਨਾਲੋਂ ਵੱਧ ਲਾਤੇ ਬਾਈ ਕਹਿੰਦਾ।
ਉੱਪਰ ਹੀ ਪੁੱਛ ਲੈ ਬਾਈ ਨੂੰ। ਤੇ
ਹੂੰ ਦੇਖ ਬਾਈ ਆ
ਪਰ ਹੁਣ ਉਹਨੇ ਵੀ ਇਹਦਾ ਮੁਕਾਬਲਾ ਨਹੀਂ ਕਰਨਾ, ਉਹਨੂੰ ਇੱਥੇ ਖੜਾ ਦੇ ਬਰਾਬਰ ਲਿਜਾ ਕੇ, ਉਹਨੇ ਲੋਕਾਂ ਨੇ ਉਹਨੂੰ ਨਹੀਂ ਦੇਖਣਾ, ਇਹਨੂੰ ਦੇਖਣਾ ਵੀ ਖੜਾ।
ਹੋਲੈਂਡ ਪੁਰਾਣੀ ਚੀਜ਼ ਖਿੱਚਦਾ ਕੇਂਦਰ ਤਾਂ ਬਣਦੀ ਹੈ ਜੀ।
ਬਿਲਕੁਲ।
ਹਾਂ, ਉਹਨੂੰ ਕਿਸੇ ਨੇ ਨਹੀਂ ਪੁੱਛਣਾ, ਇਹਨੂੰ ਹੀ ਪੁੱਛਣਾ ਫਿਰ ਸਾਰਿਆਂ ਨੇ ਵੀ ਆਹ ਚੀਜ਼ ਹੈ ਕੋਈ।
ਹਾਂ।
ਹਾਂ
ਉਹ ਤਾਂ ਨਵੀਂ ਤਾਂ ਨਵੀਂ ਚੀਜ਼ ਮਿਲ ਜੂਗੀ, ਪੁਰਾਣੀ ਥੋੜੋ ਮਿਲਦੀ ਆ ਬਾਈ।
ਹਾਂ, ਬਸ ਸੰਭਾਲਣ ਵਾਲਾ ਕੰਮ ਹੈ ਤਾਂ।
ਉਹ ਤਾਂ ਏਜੰਸੀ ਚੋਂ ਅੱਜ ਲਿਆ।
ਹਾਂ
ਇਹ ਟਰੈਕਟਰ ਦੇ ਬਾਈ ਕਹਿੰਦਾ ਵੀ ਖਬਰ ਇਹਦੇ ਨਾਲੋਂ ਵੱਧੇ ਲੱਗ ਜਾਣ ਪੈਸੇ।
ਕੋਈ ਗੱਲ ਕਰਨਾ ਮੈਂ ਤਾਂ
ਹਾਂ, ਨਾਟਕ ਕਰਨ ਤਾਂ ਸਹੀ ਗੱਲ ਆ, ਲੱਗ ਜਾਣਾ ਹੈ।
ਠੀਕ ਹੈ। ਲੱਗਣੇ
ਚੱਲ ਕੋਈ ਨਹੀਂ,
ਧੋਤਾ ਜਾਣਾ ਫੇਰ ਸਹੀ, ਫੇਰ ਦਿਖਾ ਲਾਂਗੇ ਧੋ ਕੇ।
ਬਾਕੀ
ਉਹ ਫੇਰ ਤਿਆਰ ਕਰਕੇ ਉਰੇ ਆਊਗਾ, ਕੱਪੜੇ ਕੁੱਪੜੇ ਪਾ ਕੇ ਤਸੱਲੀ ਨਾਲ ਫੇਰ ਆਊ ਮਾਲਾ ਹੋਏ।
ਤੁਸੀਂ ਆਇਓ ਉੱਥੇ, ਦੂਏ ਟਰੈਕਟਰ ਲਿਆਉਣੇ ਔਖੇ ਐ ਨੇ। ਤੁਸੀਂ ਆਇਓ ਪਿੰਡ।
ਹਾਂ ਚਲੋ, ਇਹ ਵੀ ਸਹੀ, ਇਹ ਵੀ ਸਹੀ, ਇਹ ਵੀ ਸਹੀ।
ਹਾਂ,
ਹੁਣ ਤੁਹਾਡੀ ਛੁੱਟੀ ਕਿੰਨੀ ਹੈ ਜੀ?
ਹੁਣ ਤਾਂ ਮੈਂ ਤਿੰਨ ਕੁ ਹਫ਼ਤੇ ਰਹਿਣਾ।
ਅੱਛਾ ਜੀ, ਅੱਛਾ,
ਹਾਂ, ਥੋੜੇ ਟਾਈਮ ਲਈ ਆਏ ਸੀਗੇ।
ਠੀਕ ਹੈ, ਠੀਕ ਹੈ। ਬੇਸਿਕਲੀ ਆਪਾਂ ਕਿੱਥੇ, ਕੈਨੇਡਾ ਗਏ?
ਕੈਨੇਡਾ, ਟੋਰਾਂਟੋ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਵਧੀਆ ਵਧੀਆ, ਮਹਾਰਾਜ ਤੁਹਾਡੀ ਕਮਾਈ 'ਚ ਬਰਕਤ ਕਰੇ।
ਬਿਲਕੁਲ ਜੀ।
ਹਾਂ, ਸੰਦ ਸੰਭਾਲ ਰਹੇ ਆ ਤੁਸੀਂ ਸਾਡੇ ਪੁਰਾਣੇ।
ਇੰਨੇ ਝੁੱਕੇ ਹੋਏ ਆ ਤਾਂ ਬਣਾ ਸਕਦੇ ਆ, ਨਹੀਂ ਕਿੱਥੇ ਹੈ ਨਾ।
ਨਹੀਂ, ਸਾਡੇ ਜਵਾਕ ਤਾਂ ਕਹਿੰਦੇ ਵੀ ਕੁਆੜੀਆਂ ਨੂੰ ਦੇ ਦਿਓ, ਉਹ ਤਾਂ ਵੱਢ ਟੁੱਕ ਕਰਕੇ ਖਤਮ ਕਰੀ ਜਾਂਦੇ ਇਹਨਾਂ ਨੂੰ ਕਿਸੇ।
ਨਹੀਂ, ਸ਼ੌਂਕ ਤਾਂ ਦੇਖੋ, ਸ਼ੌਂਕ ਤਾਂ ਉਹਨਾਂ ਦੇ ਅੰਦਰ ਵੀ ਹੈਗਾ, ਕਿਤੇ ਨਾ ਕਿਤੇ ਥੋੜਾ ਜਿਹਾ
ਹਾਂਜੀ,
ਪਰ ਕੋਈ ਪੈਸੇ ਪੂਸੇ ਦੀ ਘਾਟ ਕਰਕੇ
ਹੋ ਜਾਂਦਾ ਵੀ ਹਨਾ ਵੀ ਪੈਸਿਆਂ ਦਾ ਹੋ
ਪੈਸੇ।
ਆ ਗਿਆ ਚਾਹੇ ਅਗਲਾ ਕਹਿੰਦਾ ਚੱਲ ਨਵੀਂ ਚੀਜ਼ ਲੈ।
ਜਾਂਦੀ ਆ ਘਾਟ।
ਹਾਂ, ਤੁਸੀਂ ਸੰਭਾਲ ਰਹੇ ਹੋ।
ਐ ਤਾਂ ਸਾਡੇ ਆਹ ਮੁੰਡਾ ਜਿਹੜਾ ਆਹ ਜੀ ਆਹ, ਇਹਨੂੰ ਬਹੁਤ ਸ਼ੌਂਕ ਹੈ।
ਉਹ ਬਸ
ਇਹਦਾ ਬਾਪੂ ਰੋਕੀ ਜਾਂਦਾ, ਕਹਿੰਦਾ ਪੁੱਤ ਪੈਸੇ ਵੀ ਦੇਖ ਲੈ ਮਾੜਾ ਮੋਟਾ, ਇਹ ਤਾਂ ਇਹਦਾ ਧੂੜਾਂ ਵੱਢ ਦੇਵੇ ਰੱਖ ਕੇ।
ਹਾਂ,
ਹਾਂ ਹਾਂ ਹੱਸ ਵੀਰ, ਇਹ ਤਾਂ ਲੈ ਪੰਪ ਪੁੰਪ ਕੋਈ ਨਹੀਂ ਹੈਗਾ।
ਲੈ ਉਈਓ ਪਾਪੇ ਜਰਾ ਦੀ ਜਾ ਚ ਰਹਿਣ ਦੇ ਬਸ।
ਲੈ ਲੈ ਦੱਸ ਸੱਚੇ ਆਈ ਆ, ਤੂੰ ਦਿਖਾ ਇੱਥੇ ਡੈਕ ਤੇਰੇ ਵਰਗਾ ਕਿਸੇ ਤੇ ਲੱਗਿਆ ਹੋਇਆ ਇੱਥੇ, ਤੂੰ ਦਿਖਾ ਟਰੈਕਟਰ ਦੀ ਟੌਰ ਕੱਢੀ ਵੀ ਪੂਰੀ।
ਪਾਪੇ ਕੋਈ ਨਹੀਂ ਇਹਦਾ ਗਾਣਾ।
ਮੇਰੇ ਨੂੰ ਇੰਨਾ ਕੁ ਸਪੀਕਰ ਨਹੀਂ ਜੁੜਦਾ ਹੈਗਾ।
ਛਤਰੀ ਨਹੀਂ ਜੁੜੀ ਵਿਚਾਰੇ ਨੂੰ। ਚੱਲ ਕੋਈ ਨਹੀਂ।
ਲੈ ਬਈ ਆ ਟਰੈਕਟਰ ਦਈਏ ਬਾਈ ਇਹਨਾਂ ਨੂੰ।
ਘੈਂਟ ਗੱਲਬਾਤ ਆ ਪੂਰੀ।
ਹਾਂ, ਇਹਦੇ ਵਿੱਚ ਜੇ ਸਾਡੀ ਬਾਤ ਵੀ ਹੋ ਜਾਂਦੀ ਆ।
ਆਪਣੀ ਲਵੇਟ ਛੇਤੀ ਲਵੇਟ। ਆ ਜਾ ਬਾਈ ਫਿਰ।
ਹਾਂਜੀ ਹਾਂ।
ਮਹਾ ਚੱਲ ਦੇਖ ਲੈਂਦੇ ਆ ਸੌਦਾ ਜਾ ਕੇ ਬਣਦਾ ਦੇਖਦਾ ਯਾਰ।
ਬਾਕੀ ਕਿ ਉਹਨੂੰ ਤਾਂ ਤਿਆਰ ਹੋਏ ਤੇ ਪਤਾ ਲੱਗੂ। ਮੈਂ ਮੈਂ ਤਾਂ ਬਾਈ ਨੂੰ ਕਹਿੰਦਾ ਵੀ ਇੰਜਣ ਗੇਅਰ ਦਾ ਤਾਂ ਠੀਕ ਹੈ, ਬਾਕੀ ਜਿਹੜਾ ਹੋਰ ਕੰਮ ਕਰਾਉਣਾ ਬਾਕੀ ਹੁਣ ਬਾਈ ਦੀ ਮਰਜ਼ੀ ਆ ਕਿਵੇਂ ਕਰਾਉਂਦਾ।
ਮਹਾ ਤਾਂ ਬੈਠਦੇ ਆ ਚੜਾਏ
ਤੇ ਬਾਈ ਹਾਂ।
ਤੇਰੇ ਵੱਲ ਤੇ ਕੰਮ ਓਕੇ ਮਤਲਬ ਪੂਰਾ। ਲੋ ਬਾਈ, ਗਾਂ ਦੀ ਤਿਆਰੀ ਹੈ ਬਾਈਆਂ ਦੀ। ਟਰੈਕਟਰ ਦੋਏ ਲੈਣੇ ਬਾਈਆਂ ਨੇ, ਆਹ ਲੈ ਕੇ ਆਏ ਇਹਦੇ ਨਾਲ, ਆਹ ਲੈ ਕੇ ਚੱਲੇ ਹੁਣ ਜੱਗੂ ਕੋਲ ਤੇ। ਅੱਧੀ ਅੱਧੀ ਮਾਲਾ ਖੜੀ ਹੈ ਭਾਈ।
ਸਾਡਾ ਖੁਦ ਪੜਦਾ ਹੁਣ
ਜਾਣਾ ਕਿਹੜੇ ਨੇੜੇ ਹੀ ਆ ਬਾਈ ਦਾ।
ਜਾਣਾ ਵੀ ਗੜ੍ਹ ਸ਼ੰਕਰ ਹੈ।
ਗੜ ਸ਼ੰਕਰ ਜਾਣਾ ਬਾਈ, ਕਹਿੰਦਾ ਤਿਆਰ ਕਰਾਉਣਾ ਹੈ, ਖਬਰ ਤੇ ਵੱਧੇ ਪੈਸੇ ਲਾ ਦਈਏ ਕਹਿੰਦਾ।
ਬਾਜ ਨਹੀਂ ਹੈਗੀ ਭੈਣ ਚੋ। ਉਹ ਮੈਂ ਇਹਦੀ ਬਾਜ ਹੀ ਨਹੀਂ ਹੈਗੀ।
ਆ ਵੀ ਤਿਆਰ ਕਰਾ ਇਹ ਕਹਿੰਦਾ ਤਿਆਰ ਕਰਾਉਣਾ ਇਹ ਹੈਗੀ।
ਆਹ ਦੂਆ ਜਿਹੜਾ ਸਟਾਰਟ ਨਾਮ ਕਰ ਬਦਲਦੇ ਆ।
ਯਾਰ ਇਹ ਵੀ ਵਧੀਆ ਟਰੈਕਟਰ।
ਤੇ ਇਹਨੇ ਮੁੱਠੀ ਜਮਾ ਜਾਣਾ ਇਹ
ਆਵੇਂ ਘੁੰਮ ਗਿਆ ਹੈ,
ਆ ਲਾਹੌਰ
ਮੰਜੇ ਜਿੰਨੀ ਕਿ ਜਗ੍ਹਾ 'ਚ ਘੁੰਮ ਗਿਆ।
ਹੋਰ
ਤੇਜ ਬਾਈ ਨਾਲ ਧੋਖਾ ਹੋ ਗਿਆ,
ਆਪਣੇ ਆਪਣੇ ਫੀਚਰ ਆ।
ਹਾਂ
ਤੇਜ ਬਾਈ ਨਾਲ ਧੋਖਾ ਆਇਆ ਜਾਂ ਉਧਰ ਤੇ ਆਇਆ ਤਾਂ ਇਹ ਫੋਟੋ ਲੈ ਕੇ ਆਇਆ ਤਾਂ ਨਵਾਂ ਚਲਾ ਕੇ, ਉਹ ਚੌੜਾ ਬੈਠਾ ਤਾਂ ਚੌੜਾ ਹੋਈ। ਹੁਣ ਜਾ ਇਹਦੇ ਪਰ ਰਿਹਾ ਬਸ, ਉਹ ਵੀ ਸਾਈਡ ਦੱਬਦਾ ਜਾਂਦਾ।
ਨਾ ਨਾ ਇਹਦੀ ਵੀ ਚੜਾਈ ਬਾਈ ਪੂਰੀ ਹੈ।
ਜੱਟ ਨੂੰ ਮੈਨੂੰ ਲੱਗਦਾ ਪਿੰਡ ਤੱਕ ਤੁਰ ਕੇ ਹੀ ਜਾਣਾ ਪੈਣਾ।
ਹਾਂ, ਇਹਨੂੰ ਅਸੀਂ ਫੇਰ ਸੀਟ ਮਿਲ ਗਈ ਜੱਗੂ
ਹਾਂ।
ਮੈਦਾਨ ਨਹੀਂ ਹੈਗਾ ਬੈਠਣੇ ਨੂੰ, ਬੈਠਣੇ ਨੂੰ ਮੈਦਾਨ ਨਹੀਂ, ਜੱਗੂ ਤੁਰ ਕੇ ਜਾਊਗਾ।
ਨੂੰ।
ਕਾਏ ਛੱਡੇ ਆਉਣੇ ਆ ਨਾ।
ਉਹ ਆਜਾ ਆਜਾ।
ਉਹ ਜੱਗੂ।
ਉਹ ਤੇਰੀ ਉਹਦੀ ਆਵਾਜ਼ ਨਹੀਂ ਸੁਣਨੀ ਚਾਹ। ਅਜੇ ਉਹਨਾਂ ਨੂੰ ਉਹਨਾਂ ਨੂੰ ਆਰਡਰ ਦਾ ਲਾਤਾ ਨੇ, ਕਹਿੰਦਾ ਵੀ ਇੱਥੇ ਰੁਕ ਜਿਓ ਜਾ ਕੇ
ਏ
ਚੜ ਗਿਆ।
ਅੱਡੇ ਪਰ। ਹਾਂ, ਉੱਥੇ ਪਾਲਟੀ ਪੂਲਟੀ ਕੇ ਉਹਨਾਂ ਨੂੰ ਖਿਲਾ ਪਿਲਾ ਕੇ ਤੋਰੂਗਾ।
ਲੱਲਾ ਠੀਕ ਆ, ਵਧੀਆ।
ਹਾਂ, ਬੰਦੇ ਆਏ ਸੇਵਾ ਕਰਨਾ ਫਰਜ਼ ਹੈ।
ਠੀਕ ਹੈ, ਠੀਕ ਹੈ, ਵਧੀਆ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਇਆ ਬਾਈ ਜਿਹੜੇ ਆ ਧਿੰਦੇ ਦੇ ਗੰਨਾ ਦਾ ਉਹ ਚ ਹਲਾਏ ਵੀ ਆਪਾਂ ਸਰੋਂ ਇੱਧਰ
ਤੁਸੀਂ ਸਰੋਂ ਚੈੱਕ ਕਰੋ
ਸਰੋਂ ਦਾ ਚੈੱਕ ਕਰਨੀ, ਤੇਲਾ ਪੈ ਗਿਆ,
ਇੱਧਰ ਲਾਈ ਵੀ ਕਾ ਕਣਕ ਹੈ
ਹੈ।
ਤੇਲਾ ਪੈ ਗਿਆ ਦੇਖ।
ਸਰੋਂ ਨੂੰ
ਹਾਂ, ਸਪਰੇਅ ਹੋਣੀ ਇਹਦੇ ਪਰ
ਹੂੰ
ਸਪਰੇਅ ਕਰ ਦਿੰਦੇ ਆ
ਅੱਜ ਤਾਂ ਬਹੁਤ ਘੈਂਟ ਹੋਣੀ ਸਰੋਂ, ਸਪਰੇ ਵੀ ਸਿਆੜਾਂ ਚ ਉੱਪਰ ਆ ਸਰੋਂ ਬਹੁਤ ਵਧੀਆ
ਹੈ।
ਥੱਲੇ
ਮੈਂ ਕਹਿੰਦਾ ਮਰਿਆ ਵਾ, ਕਰ ਤਾਂ ਨਹੀਂ ਗਿਆ? ਮਰ
ਮਰਿਆ ਹੋਇਆ
ਹੈਂ ਕਰ ਗਿਆ ਹੁਣ ਪੰਪ ਉਧਰ ਨੂੰ ਲਿਆ ਨਹੀਂ ਇੱਥੇ
ਗਿਆ ਹੋਣਾ ਉਹ ਵਾਪਸ ਕਰ ਗਿਆ, ਤਾਂ ਹੀ ਮਰ ਗਿਆ। ਹਾਂ, ਉੱਥੇ ਰੁਕਿਆ ਨਹੀਂ, ਇਹਨੇ ਖਤਮ ਕਰ ਦੇਣੀ ਸੀ, ਤਾਂ ਹੀ ਉੱਥੇ ਰੁਕਿਆ, ਝੜ ਗਿਆ ਤੇ।
ਇਹ ਜਦ ਬੀਜੀ ਦੀ ਜਦ ਐ ਕਹਿੰਦੇ ਵੀ ਲੈ ਲੈ ਕੁਛ ਨਹੀਂ ਹੋਣਾ।
ਹੁਣੀ ਨਹੀਂ ਕਹਿੰਦੇ ਤਾਂ ਮਲਕੀਤ ਸਿੰਘ ਚਾਚੇ ਹੀ ਕਹਿੰਦਾ ਹੁਣੀ ਨਹੀਂ ਕਹਿੰਦਾ।
ਮੈਂ ਕਹਿੰਦਾ ਵੀ ਸਾਲ ਦੀ ਸਾਲ ਦੀ ਕਹਾਣੀਆਂ ਹੋ ਜਾਣੀਆਂ ਸਰੋਂ ਦੀਆਂ, ਇੱਕ ਸਾਲ ਪੂਰਾ ਕੁੱਟ ਕੇ ਤੇਲ ਕਢਾਉਂਗੇ,
ਹੂੰ
ਗੰਨਾ ਵੀ ਹੈਗਾ ਨਾਲ, ਗੰਨਾ ਵੱਢਿਆ ਨਹੀਂ।
ਨਾਲੇ ਗੰਨਾ ਹੈ।
ਬੇਗ ਜੀ ਜਗੋਗੇ ਕਚੌਰੀਆਂ ਬਣਾਈ ਜਾਇਓ।
ਆ ਵੀ ਇਦਾਂ ਹੀ ਆ,
ਰੋਜ਼ ਜਾਏ ਕਚੌਰੀਆਂ ਬਣਾਈ ਜਾਇਓ, ਗੁਲਗੁਲੇ ਕਚੌਰੀਆਂ ਹੋ।
ਹਾਂ
ਨਾਲੇ ਆ ਵੀ ਤੇ ਕਣਕ
ਹਾਂ, ਕਣਕ ਵੀ ਠੀਕ ਹੈ।
ਖੇਤੀ ਕਣਕ ਦੀ
ਪਾਣੀ ਲਾਤਾ ਇਹਨੇ,
ਹਾਂ
ਸਲਾਹ ਮੇਰੀ ਲਈ ਜਾਂਦਾ, ਲਾ ਦੇਵਾਂਗੇ ਨਾ ਲਾ ਦੇਵਾਂ? ਮੈਂ ਲਾ ਦੇ,
ਹੈਂ।
ਆਹੋ, ਸਲਾਹ ਸਭ
ਨਾਲੇ ਲਾਇਆ ਵਾ ਪਹਿਲਾਂ, ਏ ਪਹਿਲਾਂ ਲਾਇਆ ਵਾ ਸਲਾਹ ਤੇ ਕੱਲ ਪੁੱਛਦਾ ਤਾ।
ਸਲਾਹ ਸਭ ਦੀ ਕਰੋ ਆਪਣੀ।
ਸਲਾਹ ਸਭ ਦੀ ਕਰਨੀ ਆਪਣੀ ਮਰਜ਼ੀ।
ਠੀਕ ਆ ਫਿਰ
ਪਾਣੀ ਮੰਗਦੀ ਆ ਬਾਈ ਕਣਕਾਂ ਹੁਣ।
ਬਾਈ ਕਣਕ ਦੇਖ ਲਾ, ਕਣਕ
ਲਾਤਾ ਮੈਂ ਵੀ ਅੱਜ
ਐ ਐ ਐ ਪਾਣੀ ਨਾਲ ਕਣਕਾਂ ਪੱਕ ਜਾਂਦੀਆਂ।
ਕਣਕ ਪੂਰੀ ਵਧੀਆ ਖੜੀ ਆ।
ਸਭ ਨੇ ਲਾਇਆ ਵਾ, ਇੱਧਰ ਵੀ ਲਾਤਾ। ਮੈਂ ਤਾਂ ਹੀ ਛੱਡਿਆ ਪਾਣੀ, ਫਿਰ ਧੜਕੂ ਨਹੀਂ ਰਹਿੰਦੀ ਯਾਰ, ਹੈ ਕਿ ਨਹੀਂ? ਤਾਂ ਹੀ ਛੱਡਤਾ ਬਾ, ਵਧੀਆ ਕਰਿਆ।
ਮੈਂ ਲਾਤਾ ਅੱਜ, ਅਸੀਂ ਛੱਡਦੇ ਨਹੀਂ, ਤਾਂ ਲਾ ਕੇ ਛੱਡਦੇ ਫਿਰ।
ਨਾ ਨਾ ਠੀਕ ਹੈ, ਵਧੀਆ।
ਉਹ ਆ ਗਿਆ ਚਾਚੇ ਦਾ ਪਲਾਟ
ਚਾਚਾ ਉਹ ਦੇਖ ਕੇ ਆਉਣਾ ਯਾਰ ਗੰਨਾ, ਦੇਖ ਕੇ ਆਉਣਾ ਵੀ
ਅੱਛਾ।
ਦੇਖ ਮੈਂ ਗੰਨਾ
ਕਿਆ ਕਹਿੰਦਾ ਹੈ। ਮੈਂ ਤਾਂ ਗਿਆ ਹੀ ਨਹੀਂ ਉਦਣ ਦਾ, ਆਦਮੀ ਤਾਂ ਆਇਆ ਦੋ ਗੜੇ।
ਆ ਗੰਨਾ ਵੱਢਿਆ ਡੈਡੀ ਨੇ, ਛਿੱਟਾ ਦਿੱਤਾ, ਤਵੀਆਂ ਫੇਰਤੀਆਂ।
ਠੀਕ ਹੈ, ਇੱਕ ਚੀਜ਼ ਤਾਂ ਹੋਊਗਾ, ਜੇ ਗੰਨਾ ਨਹੀਂ ਹੋਊ ਕਣਕ ਤਾਂ ਹੋ ਜਾਣੀ ਹੁਣ
ਹਾਂ ਨਾ ਗੰਨਾ ਹੋਊਗਾ ਪੂਰਾ,
ਨਾ ਗੰਨਾ ਹੋਏ ਨਾ,
ਹੋਊਗਾ।
ਗੰਨਾ ਜੰਮਿਆ ਹੋਇਆ ਵਿੱਚ।
ਗੰਨਾ ਕਾਹਦਾ ਨਹੀਂ ਹੋਊਗਾ ਜੇ ਗੰਨਾ ਜੰਮਿਆ ਵਿੱਚ।
ਜ਼ਿਆਦਾ ਭੜਾਂਗਾ ਕਰਤਾ ਮੈਂ ਥੋੜਾ ਜਿਹਾ, ਰਾਤ ਦੀ ਗੱਲ ਹੈ।
ਉਹ ਲੈ ਦੇਖੀ ਸੀ ਸਾਹਮਣੇ
ਉਹ ਨਹੀਂ ਚਾਚੇ ਹੋ ਜਾਂਦਾ ਗੰਨਾ।
ਹਾਂ,
ਗੰਨਾ ਤੇਰੇ ਸਾਹਮਣੇ ਹੁਣ ਕਣਕ ਵੱਢਣਾ ਤੂੰ ਤੂੰ ਕਣਕ ਦਾ ਵੱਢਣ ਦੇ।
ਕੱਚੀ ਕਿੱਥੇ ਜਾ ਕੇ ਆ ਥੱਲੇ।
ਉਹ ਤਵੀਆਂ ਕਿਹੜਾ ਖੋਲ ਕਮਾਈਆਂ, ਬੰਦ ਕਮਾਈਆਂ ਤਵੀਆਂ।
ਹੂੰ
ਬੰਦੇ ਕਮਾਈਆਂ ਤਵੀਆਂ ਮੈਂ, ਤਵੀਆਂ ਬੰਦੇ ਕਮਾਈਆਂ।
ਤੇਰੀ ਸਾਹ ਲਈ ਤੀ
ਸਲਾਹ ਤਾਂ ਲਈ ਤੀ
ਬਸ
ਆ ਦੇ ਕਿਆ ਲੱਭੀ ਜਾਨਾ, ਆ ਦੇ।
ਆ ਦੇ ਗੰਨਾ ਹੋਇਆ ਵਾ, ਆ ਦੇ ਲੈ।
ਹਾਂ ਤੈਨੂੰ ਬਾਹਰ ਤੋਂ ਹੀ ਦਿਖਾਤਾ।
ਹੈ, ਉਹ ਸਲਾਹ ਤਾਂ ਲਈ ਤੀ ਨੇ।
ਹਾਂ ਹਾਂ
ਮੈਂ ਕਿਹਾ ਤਵੀਆਂ ਜ਼ਿਆਦਾ ਲਾਤੀਆਂ ਤੈਂ ਜਿਆਦਾ, ਇਹਨੂੰ ਮੈਂ ਕਿਹਾ, ਫਿਰ ਮੈਂ ਕਿਹਾ ਤਵੀਆਂ ਜ਼ਿਆਦਾ ਲਾਤੀਆਂ।
ਹੂੰ
ਹੂੰ
ਕਹੇ ਜੇ ਤਵੀਆਂ ਜ਼ਿਆਦਾ ਲੱਗ ਗਈਆਂ, ਕਹਿੰਦਾ ਤਾਂ ਕਿ ਕਣਕ ਵੱਢ ਕੇ ਧਾਨ ਲਾ ਦੇਣੇ।
ਆਹੋ
ਆ ਵੀ ਠੀਕ ਆ।
ਆਹੋ, ਕਹੇ ਜ਼ਿਆਦਾ ਲੱਗ ਗਈਆਂ, ਕਹਿੰਦਾ ਬਲਵਾ ਫੁੱਟੂਗਾ, ਜੇ ਨਾ ਫੁੱਟਾ ਕਹਿੰਦਾ ਧਾਨ ਲਾ ਦੂੰਗੇ।
ਹੋਰ ਕਿਆ।
ਐ ਤਾਂ ਹੋ ਜਾਣਾ ਗੰਨੇ ਨੇ।
ਤੈਨੂੰ ਇੱਕ ਪ੍ਰਯੋਗ ਹੋ ਕਰਿਆ ਉਹ ਵੀ ਦਿਖਾਊਂਗਾ।
ਹੋਰ ਵੀ ਕਰਿਆ, ਕਿੱਧਰ ਕਰਿਆ, ਕਿੱਧਰ ਉੱਧਰ ਕਰਿਆ ਕਿੱਧਰ?
ਹਾਂ ਤੈਨੂੰ ਦਿਖਾਊਂਗਾ ਉਹ ਵੀ ਤੈਨੂੰ ਉੱਧਰ ਕਰਿਆ।
ਹਾਂ, ਉਹ ਨਵੀਂ ਵੈਰਾਈਟੀ ਲਾਤੀ ਕੋਈ?
ਆਹੋ ਨਾ ਨਾ ਤਾਂ ਉਹ ਦੱਸਣਾ ਹੈਗਾ, ਉਹ ਰਾਜ ਦੀ ਗੱਲ ਹੈ, ਉਹ ਦਿਖਾਊਂਗਾ ਹੀ ਬਸ ਮੈਂ ਜਾ ਕੇ ਹੁਣ
ਅੱਛਾ,
ਸਾਡੇ ਇਲਾਕੇ 'ਚ ਇੱਕੋ ਇੱਕ ਬੂਟਾ ਏ, ਉਹ ਆਟੇ ਊਂਆਂ ਦਾ।
ਹਾਂ
ਢੇਊ ਦਾ।
ਹੂੰ
ਲੈ ਹੁਣ ਇਹਨੂੰ ਉਹ ਪੈਣਾ ਪੱਤਾ ਦੇਖ ਲਾ ਮੈਂ ਖਾਲੀ ਪਿਆ ਇਹ,
ਹੁਣ ਫੁੱਟੂਗੀ।
ਹਾਂ
ਜਦ ਪੱਤਾ ਆ ਗਿਆ ਇਹਨੂੰ ਇੱਥੇ ਛਾਵਾਂ ਕੋਈ ਦੀ ਯਾਰ।
ਚਾਚੇ, ਬਰਸਾਤ ਜੀ ਵਿੱਚ ਢੇਊ ਪੱਕਦੇ ਆ ਪੂਰੇ। ਖਾ ਕੇ ਖਾ ਕੇ ਦੇਖ, ਖਾ ਕੇ ਦੇਖੀ
ਐਡਾ ਪੱਤਾ ਚ ਹੱਥ 'ਚ ਐਡਾ ਪੱਤਾ ਇਹਦਾ ਹੁੰਦਾ, ਹੱਥ ਤੇ ਬੜਾ।
ਅੱਛਾ, ਅਚਾਰ ਨੂੰ ਬਹੁਤ ਲੋਕ ਲੈ ਕੇ ਅਚਾਰ ਸਭ ਤੋਂ ਵਧੀਆ ਇਹਦਾ।
ਚਾਚੇ ਜਿਹੜੇ ਤੇਰਾ ਮੂੰਹ ਆ, ਜਿਹੜਾ ਤੇਰਾ ਮੂੰਹ ਆ ਚ ਉਹ ਚ
ਤੂੰ, ਪੱਕੇ ਖਾ ਕੇ ਦੇਖੀ,
ਹਾਂ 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 ਆਹੋ,
ਜਿਹੜਾ ਤੇਰਾ ਮੂੰਹ ਆ ਓਡਾ ਪੱਤਾ ਇਹਦਾ, ਬਹੁਤ ਬੜਾ ਪੱਤਾ ਹੁੰਦਾ।
ਪੱਤੇ ਬਹੁਤ ਬੜੇ ਬੜੇ ਨੇ।
ਪਤਾ ਹੋਣਾ ਹੀ ਹੈ।
ਉਧਾਰਨ ਕੋਈ ਹੋਰ ਦੇ ਦਿੰਦਾ ਹਾਂ, ਮੂੰਹ ਦੀ ਦੇਣੀ ਸੀ।
ਮੂੰਹ ਜਿੱਦਾਂ ਥੋੜਾ ਬਬੂਲਰ ਦਾ ਵੀ ਹੁੰਦਾ, ਮੂੰਹ ਜਿਹੜਾ ਪੱਤਾ ਬਬੂਲਰ ਦਾ ਵੀ ਹੁੰਦਾ ਮਾਂ
ਨਹੀਂ
ਆ ਹੋਰ
ਬੋਲਦਾ ਪੱਤਾ ਹੁੰਦਾ ਹਲਕਾ ਜਿਹਾ ਹੁੰਦਾ, ਥੋੜਾ ਹੈਵੀ ਪੱਤਾ।
ਉਹ ਦੇ ਜਦੋਂ ਉਹ ਥੱਲੇ ਹੈਗੇ ਪੱਤੇ ਉਹਦੇ, ਉਹਦੇ
ਹਾਂ ਉਹ ਦੇਖ,
ਹੈਗੇ ਆ।
ਹਾਂ
ਇਹਦੀ ਛਾਵਾਂ ਸੰਘਣੀ ਬਹੁਤ ਹੁੰਦੀ ਆ ਚ ਪਪੂਲਰ ਨਾਲੋਂ, ਪਪੂਲਰ ਦੀ ਸੰਘਣੀ ਹੁੰਦੀ ਆ ਨਹੀਂ।
ਸ਼ਾਮਾਂ ਤਾਂ ਹੁੰਦੀ ਆ ਸੰਗੀ, ਉੱਥੇ ਬਹਿਣੀ ਵੀ ਹੁੰਦੀ ਸੀ, ਉੱਥੇ ਗੁੜ ਵੀ ਖਾਧਾ ਅਸੀਂ, ਇੱਥੇ
ਹਾਂ,
ਹਾਂ ਤੇ ਘਲਾੜੀ ਦੀ ਬਾਈ ਉਰੇ
ਘਲਾੜੀ ਹੁੰਦੀ ਸੀ ਹੈ।
ਕਲਾੜੀ ਦੀ ਉਹਦੇ
ਬਹੁਤ।
ਹਾਂ, ਉਹਦੇ ਘਲਾੜੀ ਦੀ।
ਹਾਂ ਘਲਾੜੀ ਦੀ ਦਰਖਤ ਅੰਬ ਵੀ ਤਾਂ ਉਰੇ ਇੱਕ,
ਹੂੰ
ਮਿਰਚ ਅੰਬ ਆਏ ਹੁੰਦੇ ਨੇ ਸਿਹਤ ਚ ਇੱਥੇ ਤੱਕ ਪਈਓ ਛੱਡੀ ਹੁੰਦੀ, ਪੂਰੀ ਪਈ ਛੱਡੀ ਹੁੰਦੀ ਤੇ ਨਾ।
ਉਰੇ ਤਾਂ ਬਹੁਤ ਛਾਵਾਂ ਹੁੰਦਾ, ਦਰਖਤ ਕੋਈ ਰਿਹਾ ਨਹੀਂ ਉਰੇ। ਹਾਂ ਪੂਰੀ ਛਾਵਾਂ ਹੁੰਦੀ ਸੀ, ਪੂਰੀ ਛਾਵਾਂ ਜੀ। ਜਿੱਦਾਂ ਮੂਹਰੇ ਮੋਟਰ ਤੇ ਖਾਲੀ ਆ ਤਾਂ ਕਾਕਾ ਲੱਗੀ ਵੀ ਆ, ਇਹ ਸਾਰਾ ਇੱਕ ਹੀ ਹੁੰਦਾ ਵੀ ਉਰੇ ਪੈਓ ਆਪਣਾ ਬੈਠੋ, ਨਾਲੇ ਘਲਾੜੀ ਦੀ
ਹਾਂ,
ਹੂੰ
ਬਸ ਜੀ।
ਅੱਜ ਤੇ ਲੱਗ ਜਾਂਦੇ ਤਿੰਨ ਵਜੇ ਟੱਲੀਆਂ ਜਿਹਾ ਖੜਕਣ, ਘੈੜ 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 ਕਰਾ ਜਾਂਦੀ
ਹੋਰ ਕਿਆ, ਕੱਖ ਹੋਰੀ ਹੁੰਦੇ
ਆ
ਉਹਨਾਂ ਜਿਹਾ
ਉਰੀ,
ਪਿੰਡ ਆ ਨੇੜੇ ਦੀ, ਪਿੰਡ ਦੇ ਜਮਾਂ ਹੀ
ਹੈ। ਪਿੰਡ ਤਾਂ ਸਾਡੇ ਬਹੁਤ ਨੇੜੇ ਆ, ਪਿੰਡ ਤਾਂ ਸਾਡੇ ਬਬੂਲਰ ਦੂਰ ਕਰ ਦਿੰਦੇ, ਨਹੀਂ ਤਾਂ ਵਿੱਚੇ ਵਿੱਚ ਪਿੰਡ ਪਏ ਆ।
ਕੱਖ ਹੋਰੀ ਵੱਡੇ ਕਰਦੇ ਸੀ ਤਿੰਦੇ ਨਾਲ ਬਹੁਤ ਲੜਾਈ ਕਰਦੇ ਸੀ।
ਵਿੱਚੇ ਵਿੱਚ।
ਹੈ ਆ ਭਾਅ ਵਾਲਾ ਆ ਗਿਆ, ਆ ਝੱਲੀ ਆ ਗਈ, ਆ ਮਾਲਾ ਆ ਗਿਆ, ਆ ਚੌਂਤਾ ਆ ਗਿਆ, ਉਹ ਭੈਣੀ ਆ ਗਈ,
ਆਹ ਜਿਹੜਾ ਕਹਿੰਦੇ ਆ ਉਹ ਪੰਪ ਹੈ, ਜੇ ਬਈ ਰੋਡ ਰੋਡ ਜਾਉਂਗੇ ਤਾਂ ਕਹੂੰਗੇ ਉਹ ਪੰਪ ਆ, ਆ ਦਿਖਾ ਦੇ, ਆ ਦੇ ਪੰਪ।
ਆ
ਉਹ ਘੁੰਮ ਫਿਰ ਕੇ ਇੱਥੇ ਆ ਜਾਂਦਾ ਸਾਡੇ ਕੋਲੇ।
ਆ ਪੰਪ, ਆਹ ਆ ਪੰਪ ਆ ਗਿਆ, ਆਹ ਪੰਪ ਲੈ।
ਆ ਰੋਡ ਆ ਗਿਆ ਸਾਹਮਣੇ
ਹਾਂ, ਹੁਣ ਜੇ ਰੋਡ ਨੂੰ ਜਾਊਂਗਾ ਮੈਂ ਕਹਿੰਦਾ ਦੋ ਤਿੰਨ ਕਿਲੋਮੀਟਰ ਹੋਣਾ ਏ।
ਆਰਾਮ ਨਾਲ।
ਆ ਪਿਆ ਵਿੱਚ
ਹਾਂ, ਉਹ ਐਂ ਦਾ ਰੋਪੜ ਸਾਨੂੰ ਦਿਖਦਾ ਉਰੇ ਤੇ, ਬਬੂਲਰ ਨਹੀਂ ਦਿਖਣ ਦਿੰਦੇ।
ਰੋਪੜ ਵੀ ਐ ਪਿੱਛੇ ਨੂੰ ਆ ਜਾਂਦਾ। ਹਾਂ
ਹਾਂ ਆਹ ਹਾਂ ਰੋਪੜ ਆਹੀ ਹੋਆ, ਇਹ
ਰੋਪੜ ਦੇ ਬਿਲਡਿੰਗਾਂ ਦਿਖਦੀਆਂ ਉਰੇ ਤੇ।
ਯਾਰ, ਹੁਣ ਜੇ ਤੂੰ ਕਿਸੇ ਨੂੰ ਕਹੂੰਗਾ
ਹਾਂ,
ਬਹੁਤ ਦੂਰ
ਰੋਪੜ ਕਿੱਧਰ ਆ ਤਾਂ ਕਹਿਣਾ ਇੱਧਰ ਆ।
ਇੱਧਰ ਹੈ ਸਾਨੂੰ ਤਾਂ
ਰੋਪੜ ਇੱਧਰ ਨਹੀਂ ਹੈ, ਰੋਪੜ ਇੱਥੇ ਆ।
ਆਹ ਇੱਧਰ ਰੋਪੜ ਆ, ਆਹ
ਹਾਂ, ਇੱਥੇ ਪਿੱਛੇ ਆ ਗਿਆ।
ਆਹ ਰੋਪੜ ਉਰੇ ਇੱਥੇ ਆ ਜਾਂਦਾ ਰੋਪੜ ਉਰੇ, ਅੱਤੇ ਤਿਰਸੀ ਚਲੇਗੀ ਸੜਕ ਆਈ
ਆਹ ਉਹ ਜਾ ਕੇ ਨਾ ਚਾਹੇ ਉਹ ਉੱਥੇ ਜਿਹੜਾ ਆਹ ਕੋਠੀ ਜਿਹੀ ਜਿਹੀ ਦੀ ਇਹ ਐਂ ਜਾ
ਹਾਂ
ਪਿੱਛੇ ਆ ਜਾਂਦਾ।
ਕੇ ਆ ਸਾਈਡ ਪਰ ਨੂੰ ਆ
ਹਾਂ
ਹਾਂ, ਸਾਈਡ ਪਰ ਨੂੰ ਆ।
ਤੇ ਸਜਾ ਆਪਾਂ ਉਹਦਾ ਸੜਕ ਬਹੁਤ ਲੱਗਦਾ।
ਇਹ ਬਾਈ ਜਦ ਆਪਣਾ ਲੋਕਡਾਊਨ ਤਾਂ ਜਾਂ ਸਾਨੂੰ ਇੱਧਰ ਦੇ ਪਹਾੜ ਦੇਖਣ ਲੱਗ ਗਏ, ਜਾਂ ਕਿਤੇ ਦਿਖਦੇ ਨਹੀਂ ਹੈਗੇ ਤੇ
ਹਾਂ, ਆਹੋ ਫਿਰ ਮੌਸਮ ਦਾ ਫਰਕ ਪੈ ਗਿਆ ਤਾਂ ਬਹੁਤ।
ਇੱਧਰ ਚੱਲ ਮੀਂਹ ਪਏ ਤੇ ਹੁਣ ਵੀ ਦਿਖ ਜਾਂਦੇ ਆ, ਇੱਧਰਲੇ ਵੀ ਲੱਗ ਗਏ ਤੇ ਦਿਖਣਾ। ਹਿਸਾਬ ਲਾ ਲਾ ਵੀ।
ਲਾਕਡਾਊਨ 'ਚ ਤਾਂ ਹੋਇਆ ਦੀ ਕੰਮ ਹੀ ਹੈ।
ਹਾਂ, ਧੁੱਪ ਵੀ ਤਾਂ ਇਹੋ ਜਿਹੀ ਤੀ।
ਇੱਥੇ ਜਾਂ ਤਾਂ ਸੜਕ ਪੈਂਦਾ ਕੋਈ ਬੰਦਾ ਦੇਖਦਾ, ਇੱਕ ਪੰਜ ਛੇ ਫਿਰਦੇ ਵਿਚਾਰੇ ਆਜ਼ਾਦ ਨਹੀਂ ਸਭ ਬੰਦ ਤਾਂ।
ਹੂੰ ਹੋਰ ਸੜਕਾਂ ਗੋਹੇ ਨਾਲ ਲਬੇੜੀਆਂ ਪਈਆਂ ਡੰਗਰਾਂ ਨੇ।
ਹਾਂ, ਕੁਛ ਨਹੀਂ ਤਾਂ ਆਪ ਆਪੇ ਸਮਾਨ ਸਾਫ ਹੋ ਗਿਆ।
ਦੇਖਿਓ ਕਹਾਂ ਕਹਾਂ ਵੀ ਕਣਕ ਹੈ, ਦੇਖੀ ਜਾਈ ਮੜਿਆ ਉਹ ਚ ਕਣਕ ਵੇਖਣੀ ਮੈਂ ਕਹਾਂ ਆਪਣੀ।
ਦੇਖ ਕੇ ਆਉਣਾ ਕਹਾਂ ਯਾਰ ਗੰਨਾ।
ਚੱਲ ਫਿਰ ਚੱਲ।
ਆਇਆ ਚੱਲ ਜਾ ਕੇ ਤਾਂ ਦੇਖ ਲੈਂਦੇ ਚੱਲ।
ਚੱਲ ਆ ਜਾ।
ਆਪਾਂ ਲੈ ਕੇ ਆਏ ਤੇ ਚਮਕੌਰ ਤੇ ਜਦ ਟਾਈਮ ਗੱਡੀ ਮਾ ਗਏ ਤੇ।
ਹਾਂ ਹਾਂ ਪਾਸਾ ਵਿਆਹ ਲੈਂਦੇ ਹਾਂ
ਹਾਂ, ਫਿਰ ਇਹ ਮੰਦਰੀ ਰਹਿੰਦੀ ਹੈ।
ਇਹ ਮਦਰੀ ਗੌਡੀ ਦੀ ਆ।
ਹਾਂ ਮੰਦਰੀ ਹੋਏ ਤਾਂ
ਪਾਣੀ ਨੀ ਲਾਇਆ ਉਹਨੂੰ, ਪਾਣੀ ਆਦਾ ਚਲਾਈ ਵੀ ਹੋਣੀ ਹੈ ਨਾ, ਅੱਜ ਉੱਧਰ ਭਰੀ ਹੋਣੀ ਹੈ। ਆਹ ਨੀ ਪਾਣੀ ਮੰਗਦੀ ਆ ਕਣਕ।
ਇਹ ਆ ਜਾਂਦਾ ਚਾਚੇ ਰੇਤਾ, ਸੁਣ ਲੈ ਇੱਧਰ ਨੂੰ, ਇਹਨੂੰ ਪਾਣੀ ਲੱਗਦਾ ਰਹਿਣਾ ਚਾਹੀਦਾ।
ਹਾਂ ਆਹੋ,
ਨਹੀਂ ਆ ਉਹਦੇ ਉਹ ਪੱਕ ਗਈ।
ਉਹ ਪਹਿਲਾਂ ਲਈ ਵੀ ਤੀ, ਇਹ ਵੀ ਲੇਟ ਹੈ ਫਿਰ
ਨਹੀਂ ਨਹੀਂ, ਰੇਤਾ ਥੋੜਾ ਜਿਹਾ ਕਰ ਜਾਂਦਾ ਏ, ਭੜਕਦਾ ਰੇਤਾ।
ਰੇਤਾ ਭੜਕਦਾ ਭੜਕਦਾ ਰੇਤਾ, ਰੇਤਾ ਭੜਕਦਾ। ਹੁਣ ਆਹ ਸਭ ਕਣਕਾਂ ਨੂੰ ਪਾਣੀ ਲੱਗ ਗਿਆ ਇੱਧਰ ਰੇਤੇ ਆ, ਰੇਤਲੀ ਜ਼ਮੀਨ ਆਹ ਸਾਰੀ।
ਹਾਂ, ਸਾਰਾ ਕਣਕ ਹਾਂ ਸਾਰੀ ਰੇਸਲੀ ਆ, ਉਹਨੂੰ ਲੱਗਿਆ ਨਹੀਂ ਹੈਗਾ ਉਹ।
ਲਾ ਦਿੰਦੇ ਇਹਨੂੰ ਵੀ ਵਿੱਚ ਲੱਗਿਆ ਹੋਇਆ ਸੀ ਨਾ, ਨਹੀਂ ਲੱਗਿਆ ਨਹੀਂ।
ਕਾਹਨੂੰ ਲੱਗਿਆ ਵਾ, ਸੁੱਕੀ ਪਈ ਹੈ।
ਇਹਨੂੰ ਲਾ ਦੋ
ਸੁੱਕ ਲਾ ਦਿੰਦੇ ਪਾਣੀ ਫਿਰ।
ਤੇ ਛੇਤੀ ਵੱਢਣੀ ਆ, ਫਿਰ ਰਹਿਣ ਦੋ।
ਜੇ ਪਹਿਲਾਂ ਵੱਢਣੀ ਆ ਤੂੜੀ ਘੱਟ ਆ ਫਿਰ ਰਹਿਣ ਦਿਓ।
ਫਿਰ ਰਹਿਣ ਦੋ,
ਨਾ ਨਾ, ਪਾਣੀ ਤਾਂ ਲਾਉਣੀ ਪੈਣਾ, ਪਤਲਾ ਪਤਲਾ ਪਾਣੀ।
ਹਾਂ,
ਪਤਲਾ ਪਤਲਾ ਲਾ ਦਿਓ।
ਪਤਲਾ ਪਤਲਾ ਪਾਣੀ ਲਾਣਾ। ਅੱਜ ਬਾਪੂ ਦਾ ਸਾਲ ਦਾ ਭੋਗ ਪਿਆ, ਮੈਂ ਕਹਿੰਦਾ ਹੈ
ਹੂੰ
ਹੂੰ
ਪੌਣੇ ਸਾਲ, ਪੌਣਾ ਸਾਲ ਹੋ ਗਿਆ।
ਪੌਣਾ ਸਾਲ,
ਪੌਣਾ ਸਾਲ ਹੋ ਗਿਆ ਤੇ ਪਨੀਰੀਆਂ ਬੀਜੀ ਦੀਆਂ,
ਹਾਂ, ਪੌਣੇ ਸਾਲ ਦਾ ਹੁੰਦਾ ਹੈ।
ਪੌਣਾ ਸਾਲ ਹੋ ਗਿਆ।
ਜੇ ਪਨੀਰੀਆਂ ਬੀਜੀਆਂ ਦੀਆਂ ਇਹ ਕਿੱਥੇ ਲੈ?
ਆਏ ਪਾਇਆ ਤਾਂ ਮੇਰੇ ਤੇ ਜਾ ਨਹੀਂ ਹੋਇਆ, ਮੈਂ ਵੀ ਗਿਆ ਪਤਾ ਕਿਧਰੇ ਆਲੇ ਦੁਆਲੇ।
ਹੱਸ ਵੀ ਗਿਆ ਵਾ ਤਾਂ।
ਹਸ਼ਵੀਰ ਗਿਆ ਹੋਣਾ, ਮੈਂ ਗਿਆ ਵਾ ਤਾਂ ਰਿਸ਼ਤੇਦਾਰੀ 'ਚ
ਹੂੰ
ਅੱਛਾ,
ਮਰਕਤ ਜੀ ਹੋ ਗਈ ਇੱਕ। ਕਿਆ ਕਰਨਾ ਬਾਈ, ਜ਼ਿੰਦਗੀ ਸਾਲੇ ਇਹੀ ਆ ਬਸ, ਉਤਰਾਓ ਚੜਾਓ, ਕਿਆ ਹੋ ਜਾਣਾ ਝੜੂਗਾ ਬੰਦੇ ਦਾ ਹੈ,
ਕੁਛ ਨਹੀਂ ਪਤਾ ਭਾਈ ਕਿੱਧਰ ਨੂੰ ਕਰਵਟ ਲੈ ਲਵੇ ਜ਼ਿੰਦਗੀ, ਕਿੱਧਰ ਨੂੰ ਮੋੜ ਲੈ ਲਵੇ, ਕੁਛ ਨਹੀਂ ਪਤਾ ਲੱਗਦਾ।
ਕੁਛ ਨਹੀਂ ਪਤਾ ਬਈ
ਕੋਈ ਪਤਾ ਨਹੀਂ ਜ਼ਿੰਦਗੀ ਦਾ ਕਿੱਧਰ ਨੂੰ ਮੋੜ ਲੈਣਾ ਬੰਦੇ ਦਾ,
ਕਿਹੜਾ ਮੋੜ ਆਖਰੀ ਆ।
ਸੋਚਦੇ ਕੁਛ ਹੋ ਕੁਛ ਜਾਂਦਾ, ਠੀਕ ਨਹੀਂ?
ਹੋ ਕੁਛ ਜਾਂਦਾ।
ਕੁਛ ਨਹੀਂ ਪਤਾ ਭਾਈ।
ਹਾਂ, ਕੁਛ ਨਹੀਂ ਪਤਾ ਯਾਰ
ਇਹਦਾ ਬਸ ਜਿਹੜਾ ਤੂੰ ਸਾਹ ਲੈ ਰਿਹਾ ਵਧੀਆ,
ਬਸ।
ਇਹ ਤਾਂ ਬਸ ਜਿਹੜਾ ਦਿਨ ਲੰਘ ਗਿਆ
ਸੁੱਖ ਦਾ ਲੰਘ ਗਿਆ
ਬਸ ਠੀਕ ਹੈ, ਠੀਕ ਆ।
ਇੱਕ ਮਹਾਰਾਜ ਨੇ ਇਹੀ ਚੀਜ਼ ਦਾ ਭੇਦ ਨਹੀਂ ਦਿੱਤਾ ਬੰਦੇ ਨੂੰ
ਵਧੀਆ, ਸ਼ਾਂਤੀ ਦਾ ਬਸ। ਫੇਰ ਫੇਰ ਕੀ ਆ ਕਰਨਾ ਤੂੰ
ਤੇ ਮਹਾਰਾਜ ਯਾਦ ਕੀ ਨਹੀਂ ਕਰਨਾ ਤਾਂ ਜਾਂ ਤੈਨੂੰ ਪਤਾ ਹੀ ਨਹੀਂ ਹੈਗਾ ਵੀ ਤੈਂ ਤੈਨੂੰ ਮਰਨਾ, ਤੈਨੂੰ ਯਾਦ ਨਹੀਂ ਕਰਨਾ।
ਵੀ ਕੱਲ। ਹਾਂ ਹਾਂ, ਹੋਰ ਵਾਹੀ ਚੀਜ਼ ਦਾ ਨਹੀਂ ਭੇਦ ਦਿੱਤਾ ਮਹਾਰਾਜ ਨੇ, ਦੇਖ ਲੈ।
ਹੂੰ ਹੋਰ ਜੇ ਤੈਨੂੰ ਪਤਾ ਲੱਗ ਪਤਾ ਪਿੱਛੇ ਛੱਡ ਵੀ ਕਿਵੇਂ ਜਾਣਾ ਕੁਛ
ਹੋਰ
ਤਕੜਾ ਢੇੜਾ ਮੈਂ ਵੜ ਜਾਏ।
ਵੀ ਇਹ ਤੇਰੀ ਦਾ ਮੈਂ ਚੱਲਿਆ। ਹਾਂ, ਕਿਤਨੇ ਕਾ ਯਾਦ ਕਰਨਾ।
ਸਾਹ ਆਇਆ ਨਾ ਆਇਆ, ਸਤਿ ਸ੍ਰੀ ਅਕਾਲ।
ਹੂੰ
ਮਸ਼ੀਨਰੀ ਹੋ ਇੱਕ।
ਆਪਾਂ ਕੋਈ ਵੀਹ ਪੰਜਾਹ ਵਾਲੀ ਚੀਜ਼ ਲਈ ਆਪਾਂ ਉਹਨੂੰ ਕਹਿੰਦੇ ਆ ਵੀ ਇਹਦੀ ਵੈਲਿਡਿਟੀ ਕਿੰਨੀ ਆ, ਹੈ ਆਪਣੀ ਵੈਲਿਡਿਟੀ ਨਹੀਂ ਬੰਦੇ ਦੀ ਜਿਹੜਾ ਮੰਗਦਾ।
ਹਾਂ, ਆਪਣੀ ਵੈਲਿਡਿਟੀ ਕਿੱਥੇ, ਆਪਣੇ ਆਪਣੇ ਕਿੱਥੇ ਆ?
ਹੂੰ
ਕੋਈ ਕੋਈ ਗਾਰੰਟੀ ਨਹੀਂ, ਕੋਈ ਵੈਲਿਡਿਟੀ ਨਹੀਂ,
ਬੰਦੇ ਦਾ ਭਰੋਸਾ ਨਹੀਂ ਮਿੰਟ ਦਾ, ਕੋਈ ਗਾਰੰਟੀ ਨਹੀਂ, ਕੋਈ ਕੁਛ ਨਹੀਂ।
ਨੋ ਵਾਰੰਟੀ।
ਪਤਾ ਨਹੀਂ ਕਿਆ ਹੋ ਜਾਵੇ ਮਿੰਟ ਭਰ ਦੀ ਗੱਲ ਚ।
ਹੂੰ
ਆਹ
ਇਹ ਨਹੀਂ ਬਾਈ, ਬਸ ਜੋ ਸਾ ਲਿਆ ਠੀਕ ਹੈ, ਠੀਕ ਜੋ ਖਾ ਲਿਆ
ਜੋ ਆ ਲਿਆ, ਜੋ ਖਾ ਲਿਆ, ਬਸ ਉਹੀ ਆ।
ਹਾਂ ਬਸ।
ਚਾਚੇ ਹੈ
ਹੂੰ ਗੰਨਾ ਦੇਖੇ ਤੇਰਾ ਕਹਾ।
ਹਾਂ, ਗੰਨਾ ਦੇਖ ਕੇ ਆਵਾਂ ਐ, ਤਾਂ ਹੀ ਤਾਂ ਮੈਂ ਆਇਆ ਇੱਧਰ, ਮੈਂ ਗੰਨਾ ਦੇਖਿਆ ਮੈਂ ਅੱਜ।
ਚਾਚੇ ਨਾਲ ਗੰਨਾ ਬਾਈ।
ਚੱਲ ਫਿਰ ਚਲੀ, ਚੱਲ ਮਾਰ ਕੇ
ਚੱਲ ਚੱਲੀਏ ਫਿਰ। ਧਾਨ ਬਾਅਦ ਜਿਹੜਾ ਗਰੀਬੀ ਦੀ ਨਾ ਜੀਰੀ
ਲੈ ਬਾਈ ਆ ਗਏ। ਹਾਂ ਜੰਮਿਆ ਗੰਨਾ
ਗੰਨਾ ਨਹੀਂ ਮੈਨੂੰ ਮੈਂ ਦੇਖਣ ਦੇ ਵੀ ਕਿਆ ਵੈਰਾਈਟੀ ਹੈ ਇਹ।
ਗੰਨਾ ਨਹੀਂ ਜੰਮਿਆ ਤਾਂ ਜੰਮਿਆ
ਆਹ ਦੇਖ ਧਾਨ, ਆਹ ਦੇਖ ਧਾਨ
ਤਾਂ ਨਾ ਜੰਮਿਆ ਤੇ ਕਿੱਦਾਂ ਤੂੰ ਇੰਨਾ ਬੀਜ ਅੱਜ ਪਿਆ ਤਾ ਉਰੇ
ਦੇਖ ਤਾਂ ਸਹੀ ਤੂੰ,
ਉਹ ਖਿੜਦੇ ਬਹੁਤ ਆ ਇਹ
ਬਹੁਤ ਧਾਨ ਝੜਿਆ ਉਰੇ ਬਾਈ, ਗਿਰ ਗਿਆ ਦਾ ਇਹ ਥੱਲੇ ਦਾ ਰੀਲ ਚੱਲਦੀ ਆ, ਥੱਲੇ ਚੱਲੀ ਜਮੇ ਰੀਲ ਧਰਤੀ ਪਰ ਤੇ
ਜਿਹੜਾ ਹਾਈ ਗੱਗੇ, ਜਿਹੜਾ ਹਾਈ ਹੋਈ ਆ ਬਰੇਟਾ ਤਾਂ ਬਹੁਤ ਝੜਦਾ।
ਬਹੁਤ ਝੜਦੇ ਸਾਲੇ
ਤਾਂ ਸਾਰੇ ਖੇਤ ਚ ਇੰਨੇ ਲੱਗਦਾ, ਇੰਨੇ ਆ, ਇੰਨਾ ਬੀਜ ਤਾਂ।
ਕਹਿੰਦਾ ਬੈ ਕਹਿੰਦਾ ਬੇਸਾਬ ਝੜੇ ਧਾਨ ਜਿੰਨੇ ਕਹਿੰਦੇ, ਥੱਲੇ ਰੀਲ ਝਾੜਦੀ ਆ, ਥੱਲੇ ਗਿਰ ਜਾਂਦੇ ਆ।
ਮੈਂ ਕਹਿੰਦਾ ਤੂੰ ਯਾਦ ਕੀ ਪਨੀਰੀ ਬੀਜੋ ਹੀ ਨਾ,
ਹੈ
ਹੂੰ ਉਹ ਤੂੰ ਗੰਨਾ ਹੀ ਪੱਟ ਪਾਣੀ ਲਾ ਇਹਨੂੰ, ਸਿੱਧੀ ਬਿਜਾਈ ਕਰਦੇ ਧਾਨਾਂ ਦੀ।
ਪਨੀਰੀ ਬੀਜੋ ਹੀ ਨਾ। ਦੋ ਫਸਲਾਂ, ਉਹ ਦੋ ਫਸਲਾਂ ਕੱਢ
ਹਾਂ
ਆਰੇ ਲੱਗ ਗਿਆ ਜੰਮਣ, ਆ ਦੇਖ ਆ ਜੰਮਣ ਲੱਗ ਗਿਆ।
ਹੈਂ ਪਾਣੀ ਲਾਤਾ ਤੈਨੂੰ ਤੇ
ਪਾਣੀ ਕਿਆ ਲੋੜ ਦੀ ਨੂੰ, ਮੀਂਹ ਤਾਂ ਪਈ ਗਿਆ ਉੱਪਰ ਹੀ ਤੇ।
ਮੇਰਾ ਨਹੀਂ ਜੰਮਿਆ ਗੰਨਾ,
ਆ ਤੇ
ਉਹ ਜੰਮ ਤੇਰਾ ਵੀ ਗਿਆ ਕਿ ਟਾਮਾ ਟਾਮਾ ਇਹ ਹੌਲੀ ਜਮਾਊਗਾ।
ਆਹੋ ਜੰਮਣਾ ਬਾਈ ਪੱਕ ਕੇ
ਪਰ ਮੈਂ ਪਰ ਮੈਂ ਬੀਜੇ ਭਾਈਆਂ ਦੇ ਹਫਤਾ ਬਾਅਦ ਆ।
ਹੂੰ
ਆਇਆ, ਉਹ ਉੱਥੇ ਲੱਗੂਗਾ ਫਿਰ ਪਤਾ ਨਹੀਂ ਉਹ ਉੱਥੇ
ਉਹ ਮੈਂ ਤੁਹਾਡਾ ਪਹਿਲਾਂ ਬੀਜਿਆ ਵਾ।
ਨਹੀਂ ਨਹੀਂ,
ਇਹਦੇ ਮੈਂ ਸਪਰੇਅ ਹੋ ਜਵੇ ਨਾ ਹੁਣ ਗੰਨਾ ਹਲੇ ਘੱਟ ਆ ਕੋਈ ਕੋਈ ਟੋਕਾ ਹੈ, ਚੱਟ ਪੱਟ ਚੱਟ ਪੱਟ ਕਰ ਦੇਵੇ ਜਾਂ ਹੋਰ ਕਰ ਦੇਵੇ ਕੋਈ
ਚੱਟ ਚੱਟ ਪੱਟੇ ਕਰਦੇ, ਚੱਟ ਪੱਟ ਨਹੀਂ ਫੈਟਦਾ ਨਾ ਇਹ ਚੱਟ ਪੱਟ ਨਹੀਂ।
ਹੈ।
ਹੋਊਗਾ ਹੁਣ ਛੱਡਦੇ ਆ ਇੱਕ ਦੋ ਆਏ ਕੋਈ ਇਹਦੇ ਚ ਹੁਣ ਹੀ ਖਤਮ ਹੋ ਜਾਵੇ, ਸਾਫ਼ ਹੋ ਜਾਣਾ ਇਹਨੇ।
ਹੁਣ ਤਾਂ ਮੇਖ ਇੱਕ ਵੀ ਹੋ ਗਿਆ।
ਇਹ ਹੋਰ ਕੰਮ ਕਰੇ, ਬੰਦ ਕਰਕੇ ਤਵੀਆਂ ਘੁਮਾ ਦੇਵੇ, ਸੱਤ ਸੱਤ ਤਵੀਆਂ ਪਾ ਕੇ ਅੱਗੇ ਉਹਨੂੰ ਦੂਰ ਘੁਮਾ ਦੇਵੇ, ਉਹ ਤੋਂ ਬਾਅਦ ਸੁਹਾਗਾ ਤੇ ਕੋਈ ਬੱਚੀ ਨੂੰ ਉੱਠਣੀ, ਬੱਚੀ ਬੀਜ ਪਿਆ ਬੜੂੰਗਾ
ਯਾਰ ਤੂੰ ਝਾੜ ਪਟਕਾ ਕੇ ਬੰਦ ਕਰ।
ਝੱਟ ਪੱਟ ਵਾਲੀ ਫੇਰ ਕੀ ਹਫ਼ਤੇ ਦੇ ਨਿਕਲਿਆ ਹੁੰਦਾ ਉਹ,
ਉਹ ਨਹੀਂ ਨਿਕਲਦਾ,
ਬਾਬਾ ਕਰ
ਕੀ ਹਫ਼ਤੇ ਦੇ ਨਿਕਲਿਆ ਹੁੰਦਾ ਉਹ
ਉਹ ਨਹੀਂ ਨਿਕਲਦਾ ਅੱਜ।
ਨਿਕਲੂਗਾ।
ਨਹੀਂ ਨਿਕਲਦਾ। ਇਹ ਕਿਹੜੇ ਤੇਰੇ ਪੱਕੇ ਬਰਸਾਤੂ ਕੱਖ ਆ, ਇੱਕ ਵਾਰ ਮਰ ਗਿਆ ਨੇ ਹੋਣਾ ਨਹੀਂ।
ਸਾਰੇ ਖੇਤਾਂ 'ਚ ਹੋਇਆ, ਦੇਖ ਲਾ।
ਇੱਥੇ ਲੱਗੂਗਾ ਪਤਾ ਹੁਣ ਇਹ ਤੇ ਪੰਜ ਛੇ ਦਿਨ ਉਹ ਹੈ
ਬਸ ਚੱਲ ਵੀ ਬਾਗਟ।
ਪੱਟਦਾ ਬਸ। ਹਾਂ, ਫਿਰ ਹਲੇ
ਅੱਖਾਂ ਫੁੱਲ ਗਈ ਆ ਇਹ ਲੇਟ ਆ ਨਾ, ਇਹਦੇ ਛੇ ਸੱਤ ਪੰਜ ਛੇ ਸੱਤ ਦਿਨ, ਛੇ ਸੱਤ ਦਿਨ ਹੈ,
ਫੇਰ ਇਹ ਮੁੱਛਾਂ ਹੀ, ਇਹਦੇ ਤੇਰੇ ਮੁੱਛਾਂ ਹੀ ਵੀ ਹਲੇ।
ਮੈਂ ਤਾਂ ਤੁਸੀਂ ਤਾਂ ਮੇਰੇ ਤੇ ਬਹੁਤ ਪਹਿਲਾਂ ਬੀਜਤਾ, ਮੈਂ ਤਾਂ ਮੁੱਛਾਂ ਖੜੀਆਂ ਕਰੀ ਫਿਰਦਾ ਗੱਲਾਂ ਹੈ।
ਛੇ ਸੱਤ ਦਿਨ ਲਿਆ। ਹੋਰ ਤੂੰ ਝੂਣੀ ਜਮਾ ਲੂੰਗਾ ਉਹਨੂੰ। ਆ ਆ ਪਹਿਲਾਂ ਛੇ ਸੱਤ ਦਿਨ
ਉਹ ਟਾਈਮ ਤਾਂ ਲੱਗਦਾ ਹੀ ਆ ਬਾਈ।
ਉਹ ਹਫ਼ਤੇ ਦਾ ਬਾਅਦ ਹੀ ਆ ਮੇਰਾ, ਫੇਰ ਉਹ ਜੰਮਿਆ ਆ।
ਆਓ ਫਿਰ ਹੁਣ ਬਾਤ ਚੰਬਿਆ ਆ ਸੱਤ ਗੱਲ ਆ ਦੇਖ ਹੁਣ, ਆਹ ਪਹਿਲਾਂ ਛੇ ਸੱਤ ਦਿਨ ਆ ਦੇਖ ਨਿਕਲਦਾ, ਸਮਝਿਆ?
ਉਹ ਮੁੱਛਾਂ ਹੀ ਆਈਆਂ ਕਹਿੰਦਾ,
ਇਹ ਸੱਤ ਦਿਨ ਪਹਿਲਾਂ ਆਏ ਆ ਦੇਖ, ਇਹ ਛੇ ਸੱਤ
ਉਹ ਤਾਂ ਨਿਕਲੀ।
ਉਹ ਮੁੱਛਾਂ ਉਹ ਮੁੱਛਾਂ ਨਿਕਲ ਆਈਆਂ।
ਦਿਨ ਪਹਿਲਾਂ ਆਓ ਦੇਖ ਆਓ।
ਉਹ ਮੁੱਛਾਂ ਆਈ ਦੀਆਂ, ਮੁੱਛਾਂ ਜਵਾਨ ਹੋਇਆ ਤਾਂ ਹਲੇ।
ਤਾਂ ਹੁਣ ਗਰਮੈਸ਼ ਹੋ ਗਈ, ਉਹਨੂੰ ਸਾਰਾ ਹੀ ਦਿਖਣ ਲੱਗ ਜਾਣਾ, ਦਸ ਦਿਨ ਥਾਈ ਲੱਗ ਜਾਣਾ ਨਿਕਲਣ, ਠੀਕ ਨੀ?
ਹੂੰ
ਲੈ ਵੀ ਉਹਨਾਂ ਨੇ ਪਾਣੀ ਲਾਤਾ, ਇਹ ਪਹਿਲਾਂ ਤਾਂ ਨਿਕਲੇ ਹੋਊ।
ਧਾਨ ਨਾਲ ਤੇ ਮੈਨੂੰ ਥੋੜੀ ਹੈਰਾਨਗਿਰੀ ਆਉਂਦੀ, ਧਾਨ ਕਿੰਨੀ ਜੰਮੇ ਹੈ।
ਹੂੰ,
ਹੈ
ਇਹਨੇ ਖਿੰਡਦੇ ਆ ਧਾਨ।
ਇੱਕ ਸਾਰ ਨਾਲੇ ਮੂੰਹ ਨਹੀਂ ਘੱਟ ਵੱਧ ਕਿਧਰ, ਇੱਕ ਸਾਰ ਖੜਾ ਜਿਹੜਾ ਮਸ਼ੀਨ ਨੇ ਛਿੱਟਾ ਦਿੱਤਾ ਹੁੰਦਾ।
ਨਾਲੇ ਹੋਰ ਆ ਦੇਖ ਲੈ ਹੁਣ ਤੂੰ ਜਵੀ ਵੀ ਬੀਜੀ ਆ, ਉਹ ਚ ਨਹੀਂ ਮਰੇ ਗੱਗੇ।
ਹੂੰ
ਹੂੰ
ਜਿਹੜੀ ਚੀਜ਼ ਬੀਜਦੇ ਉਹ ਜੰਮਦੀ ਨਹੀਂ।
ਮੈਂ ਤਾਂ
ਹੂੰ
ਉਹ ਪਰਾਲੀ ਹੇਠਾਂ ਤਾਂ ਦੱਬੀ ਵੀ ਆ ਨਾ।
ਜਾਂ ਉੱਥੇ ਤੇ ਇੱਥੇ ਆਇਆ, ਮੈਂ ਸਾਲਾ ਡੀਲਾ ਤਾਂ ਨਹੀਂ ਜੰਮਿਆ ਆਇਆ ਇਹ,
ਹੂੰ
ਹੂੰ
ਤਾਂ ਹੀ ਮੈਂ ਪੱਟ ਕੇ ਦੇਖਿਆ, ਮੈਂ ਸਾਲਾ ਧਾਨ ਹੈ ਤਾਂ ਬਾਈ ਡੀਲੇ ਦਾ ਫਰਕ ਹੁੰਦਾ, ਡੀਲਾ ਹੋਵੇ ਸਾਲਾ ਇਹ ਤਾਂ ਬਹੁਤ ਬਹੁਤ ਮਾੜਾ ਕੱਖ ਆ ਕੁੜੀ ਚੋਦ ਦਾ ਇਹ ਜਿਹੜਾ ਡੀਲਾ ਹੈ। ਜਿਹੜਾ ਧਾਨ ਹੈ ਤਾਂ ਰਾਜਗੁਜੀ ਚੀਜ਼ ਹੈ, ਸਪਰੇਅ ਕਰਦੇ ਖਤਮ ਆ ਜਦੇ, ਹੋਰ ਕੱਖ ਕੁੱਖ ਕੋਈ ਨਹੀਂ ਹੋਣਾ, ਗੜਾਈ ਗੁੜੀ ਕਰੀ ਜਾਣੀ।
ਹੂੰ
ਠੀਕ ਆ ਜੀ,
ਹਾਂ
ਹੂੰ ਚਲੀਏ ਫਿਰ।
ਚਲੋ ਚਲੋ ਛੁੱਟੀ ਆ ਜੀ।
ਚਲੋ ਚੱਲੀਏ ਫਿਰ ਹੁਣ। ਆਹੀ ਦੇਖਣਾ ਤਾਂ ਮੈਂ ਹੁਣ ਇਹ ਸਪਰੇਅ ਕਰਾਵਾਂ ਇਹਦੇ ਪਰ ਸਾਫ਼ ਹੋ ਜਾਊਗਾ। ਜੇ ਉਹਨੂੰ ਕਹਿਣਾ ਵੀ ਤਵੀਆਂ ਮਾਰਨੀਆਂ ਤਵੀਆਂ ਮਾਰਦੇ, ਤਵੀਆਂ ਵੀ ਠੀਕ ਆ, ਪੋਲਾ ਹੋਣਾ ਖੇਤ
ਠੀਕ।
ਹਾਂ ਹਾਂ, ਬੰਦ ਕਰਕੇ ਫੇਰ ਦੋ।
ਹੈਨਾ ਬੰਦ ਕਰਕੇ। ਉਹਨੇ ਆਹ ਜਿਹੜੀ ਅਰਜੀ ਹੈ ਇਹਦੀ ਸਾਰੀ ਪੱਟ ਕੇ ਮਾਰਨੀ, ਦੂਰ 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 ਤਵੀਆਂ ਵੱਜ ਗਈਆਂ, ਢਾਬ ਚ ਘੁਮਾ ਘੁਮਾਉਂਦਾ ਫਿਰੀ ਜਾ ਸਲੀਆਂ ਨੂੰ ਹੌਲੀ ਹੌਲੀ
ਹੋਰ ਹੋਰ ਐਨ ਬਣ ਜਾਣੀ ਗੱਲ।
ਐਨ ਬਣ ਜਾਣੀ ਆ। ਕਿਹੜੇ ਕੈੜਾ ਜਿਹਾ ਹੋਵੇ ਵੀ ਠੀਕ ਹੋ ਜਾਊਗਾ।
ਉਹ ਮੈਂ ਕਹਿੰਦਾ ਚਾਚੇ ਸੁਹਾਗਾ ਮੰਨਾ ਆਏ ਮਾਰ
ਸੁਹਾਗਾ ਕਿੱਥੇ ਮਾਰਨਾ, ਤਵੀਆਂ ਘੁਮਾ ਦੇਣੀਆਂ ਬਸ।
ਆਓ, ਸੁਹਾਗਾ ਰਹਿਣੇ ਤੇ ਬਿਮਾਰ ਨੂੰ ਉੱਪਰ
ਸੁਹਾਗਾ ਮਾਰਨੇ ਨਹੀਂ, ਤਵੀਆਂ ਘੁਮਾ ਕੇ ਛੱਡ ਦਿੰਦੇ ਆ ਹੈਨਾ। ਮੀਂਹ ਜ਼ਿਆਦਾ ਖਾਸਾ ਪੈ ਲਿਆ, ਮੀਂਹ ਪੂਰਾ ਪੈ ਲਿਆ ਯਾਰ। ਬੂਟੇ ਦੇਖ ਲੈ ਸਭ ਪੱਤੇ ਨਿਕਲੇ ਹੁਣ, ਉਹ ਪੱਤੇ ਆ ਗਏ ਬੂਟਿਆਂ ਨੂੰ।
ਪੱਤੇ ਆ ਗਏ। ਇਹ ਟਾਈਮ ਆ ਕੇ ਬੂਟਾ ਪਾਣੀ ਬਹੁਤ ਮੰਗਦਾ।
ਹੋਰ।